ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਬਾਬਾ ਭਾਈ ਸੁਖਰਾਮ ਜੀ ਦੇ ਅਸਥਾਨ ਤੇ ਜੋ ਬੱਚੇ ਛੋਟੇ, ਵਿਚਾਲੜੇ ਤੇ ਵੱਡੇ, ਮੈਂ ਉੱਥੇ ਘੁਲਾਉਂਦਾ ਰਿਹਾ। 2 ਸਾਲ ਛੋਟਿਆਂ ਨੂੰ ਘੁਲਾਇਆ ਤੇ ਵਿਚਾਲੜਿਆਂ ਨੂੰ, 1 ਸਾਲ ਵੱਡਿਆਂ ਨੂੰ। ਵੱਡੇ ਬਹੁਤ ਉੱਥੇ ਆਥਣ ਸਵੇਰ ਸਪਰਿੰਟਾਂ, ਰੇਸ, ਪਿੰਡ ਮੱਲਿਆਣੇ ਤਾਈਂ ਅਸੀਂ ਕੱਚੀ ਅਮਰ ਸਿੰਘ ਵਾਲੀ ਪਹੀ ਪੈ ਕੇ ਤੇ ਕੱਚਾ ਰਾਹ ਮੱਲਿਆਣੇ ਦਾ ਪੈ ਕੇ ਮੱਲਿਆਣੇ ਜਾ ਵੜਦੇ ਹੁੰਦੇ ਸੀ। ਉੱਥੋਂ ਮੁੜਦੇ ਹੁੰਦੇ ਸੀ। ਉੱਥੋਂ ਮੁੜ ਕੇ ਤੇ ਫੇਰ ਰਾਹ 'ਚ ਸਪਰਿੰਟਾਂ ਸਪਰੁੰਟਾਂ ਲਾਉਂਦੇ ਤੇ ਫੇਰ ਆ ਕੇ ਇੱਥੇ ਇਹਨਾਂ ਨੇ ਆ ਕੇ ਤੜਕੇ ਆ ਕੇ ਪੈ ਜਾਣਾ। ਸ਼ਾਮ ਨੂੰ ਫਿਰ ਇਹਨਾਂ ਦਾ ਮੈਚ ਲਵਾਉਣਾ 4 ਤੋਂ 5 ਘੰਟਾ, ਫਿਰ ਛੋਟਿਆਂ ਦਾ, ਫਿਰ ਵਿਚਾਲੜਿਆਂ ਦਾ, ਦਿਨ ਛਿਪੇ ਤਾਈਂ ਚਲਾਉਂਦੇ ਹੁੰਦੇ ਸੀ ਅਸੀਂ। ਫਿਰ ਜਦੋਂ ਇਹ ਵੱਡੇ ਹਟ ਗਏ ਤੇ ਛੋਟੇ ਰਹਿ ਗਏ, ਫਿਰ ਇਹਨਾਂ ਨੂੰ ਇੱਧਰ ਡਾਂਗੀਆਂ ਤਾਈਂ ਲਿਜਾਣ ਲੱਗ ਗਿਆ। ਡਾਂਗੀਆਂ ਪਿੰਡ ਦੇ ਐਨ ਜਮਾਂ ਨਾਲੋਂ ਡਰੇਨ ਕੋਲੋਂ ਮੁੜ ਕੇ ਲਿਆਉਣੇ। ਉੱਥੋਂ ਇਹਨਾਂ ਦੀਆਂ ਸਪਰਿੰਟਾਂ ਲਵਾ ਦੇਣੀਆਂ। ਉਰੇ ਨਲਕਾ ਜਿਹਾ ਹੁੰਦਾ ਸੀ ਡੇਕ ਜਿਹੀ ਥੱਲੇ ਤੇ ਪਰੇ ਟਾਹਲੀਆਂ ਦੀ ਹੱਡਾ ਰੋੜੀ ਕੋਲੇ, ਉੱਥੋਂ ਤਾਈਂ ਡੇਢ ਕੁ ਕਿੱਲਾ ਬਣਦਾ, ਉਹ ਸਪਰਿੰਟ ਲਵਾਉਣੀ ਇਹਨਾਂ ਤੋਂ। 10-10, 11-11 ਸਪਰਿੰਟ, ਇੱਧਰੋਂ ਤੁਰ ਕੇ ਜਾਣਾ, ਉੱਧਰੋਂ ਸਪਰਿੰਟ ਲਾਉਣੀ, ਇੱਧਰੋਂ ਤੁਰ ਕੇ ਜਾਣਾ, ਉੱਧਰੋਂ ਸਪਰਿੰਟ ਲਾਉਣੀ, ਐਂ ਲਵਾਉਂਦਾ ਰਿਹਾ। ਬਹੁਤ ਸੋਹਣੀਆਂ ਇਹਨਾਂ ਦੀਆਂ ਸਿਹਤਾਂ ਬਣ ਗਈਆਂ ਸੀ। ਲਾਲੀ ਸੀ ਇਹਨਾਂ ਦਾ, ਨਿੰਦਰ ਸੀ ਤੇ ਆਪਣਾ ਗਿਆਨੀ ਸੀ, ਕਾਲਾ ਸੀ, ਗੋਪੀ ਸੀ ਇਹਨਾਂ ਦੇ ਕੈਲੋ ਕੇ, ਮਾਹਣਾ ਸੀ, ਹਰਮਨ ਸੀ, ਗੋਲਾ ਹੁੰਦਾ ਸੀ ਜੱਸੋ ਪੱਤੀ ਵਾਲਾ, ਤੇ ਆਪਣੇ ਹੋਰ ਵੀ ਰੇਡਰ ਸੀਗੇ ਵਿੱਚ, ਹੈਪੀ ਸੀ ਸਾਧੂ ਵਾਲਾ ਸਟਾਪਰ। ਇਹ ਚਾਰ ਪੰਜ ਲਾਲੀ ਹੁਣੀ ਰੇਡਰ ਹੁੰਦੇ ਸੀ ਤੇ ਇਹ ਸਟਾਪ ਮਾਹਣਾ ਤੇ ਹੈਪੀ ਇਹ ਸਾਈਡ ਤੇ ਲੱਗਦੇ, ਵਿਚਾਲੇ ਹਰਮਨ ਤੇ ਗੋਲਾ, ਇਹ ਚਾਰੇ ਲੱਗਦੇ ਹੁੰਦੇ ਸੀ। ਐਂ ਫਿਰ ਇਹਨਾਂ ਨੇ ਵਧੀਆ ਬਣਾ ਲਿਆ ਸੀਗਾ ਤੇ ਸੈਮੀ ਫਾਈਨਲ ਤਾਈਂ ਜਾਣ ਲੱਗ ਗਏ ਸੀ ਵਧੀਆ ਵੱਡੀਆਂ ਟੀਮਾਂ 'ਚ ਵੀ। ਇਹ ਖੇਡਦੇ ਖੇਡਦੇ ਫਿਰ 2 ਕੁ ਸਾਲਾਂ ਬਾਅਦ ਇਹਨਾਂ ਦੇ ਨਾਲ ਹੀ ਇਹ ਹਟ ਗਏ, ਵੱਡਿਆਂ ਦੇ ਨਾਲ ਹੀ। ਚੱਲ ਛੋਟੇ ਵੀ 2 ਕੁ ਸਾਲ ਹੀ ਸਾਡੇ ਕੋਲ ਖੇਡੇ। ਉਹਨਾਂ ਬੱਚਿਆਂ ਦੀਆਂ ਵੀ ਖੁਰਾਕ ਖਰੂਕ ਖਾਣੀ ਉਹਨਾਂ ਨੇ, ਹੰਭ ਜਾਣਾ, ਹੰਭ ਕੇ ਜਾ ਕੇ ਸਾਰਿਆਂ ਨੇ ਪੈ ਪੂ ਜਾਣਾ, ਰਾਤ ਨੂੰ ਸੌਂ ਜਾਣਾ ਇਹਨਾਂ ਜੋ ਉਹਨਾਂ ਦੇ ਘਰਦਿਆਂ ਨੇ ਕਹਿਣਾ, ਵਧੀਆ ਯਾਰ ਉੱਥੇ ਤੂੰ ਘੁਲਾਉਣਾ ਤਾਂ। ਕਿਸੇ ਤੋਂ ਕੋਈ ਮੈਂ ਪੈਸਾ ਨਹੀਂ ਲਿਆ, ਕਿਸੇ ਨੂੰ ਨਾ ਆਪਾਂ ਕੋਈ ਗਲਤ ਗੱਲ ਕਿਸੇ ਨੂੰ ਐ ਸਮਝਾਈ, ਵਧੀਆ ਸਮਝਾਉਣਾ ਵੀ ਪੁੱਤ ਮਾਂ ਪਿਓ ਦੀ ਆਗਿਆ 'ਚ ਰਹਿਣਾ ਹੈ, ਸਾਰਿਆਂ ਨੇ ਵਧੀਆ ਚੰਗੇ ਕੰਮ ਕਰਨੇ ਆ, ਹਰੇਕ ਨਾਲ ਮਿੱਠਾ ਬੋਲਣਾ, ਪ੍ਰੇਮ ਨਾਲ ਵੱਡਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਹੈ, ਛੋਟਿਆਂ ਨਾਲ ਪਿਆਰ ਕਰਨਾ ਹੈ। ਇਹ ਗੱਲਾਂ ਇਹਨਾਂ ਨੂੰ ਮੈਂ ਸਿਖਾਉਂਦਾ ਹੁੰਦਾ ਸੀ। ਮੈਂ ਕਹਿਣਾ ਵੀ ਕੱਲ੍ਹ ਨੂੰ ਯਾਦ ਤਾਂ ਕਰਨਗੇ। ਫਿਰ ਮੈਂ ਬਾਬਾ ਭਾਈ ਸੁਖਰਾਮ ਸਥਾਨ 'ਤੇ ਇਹਨਾਂ ਤੋਂ ਸੇਵਾ ਵੀ ਲੈਣੀ, ਥਾਂ ਥੂੰ ਸੰਭਰਾਉਣਾ ਤੇ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਸਾਰਾ ਥਾਂ ਧਵਾਉਣਾ, ਇਹਨਾਂ ਨੇ ਧੋ ਦੇਣਾ। ਹੋਰ ਵੀ ਕੋਈ ਕੰਮ ਧੰਦਾ ਦਾ ਹੀ ਕਰਦੇ, ਖੇਤੀ ਦਾ ਵੀ ਮੇਰੇ ਨਾਲ ਕਰਾ ਦਿੰਦੇ ਸੀ ਕਿ ਯਾਰ ਪੱਠੇ ਵੀ ਵਢਾ ਦਿੰਦੇ ਸੀ, ਕਿ ਯਾਰ ਝੋਨੇ 'ਚ ਵੀ 10 ਮਿੰਟ ਲਵਾ ਦੇ, ਚਾਚਾ ਅੱਜ ਵਿਹਲੇ ਹੀ ਆ, ਕੋਈ ਨਹੀਂ ਤੇਰੇ ਕੋਲੇ ਆਉਂਦੇ ਹਾਂ। ਇਹਨਾਂ ਤਿੰਨਾਂ ਚੌਹਾਂ ਨੇ ਆ ਜਾਣਾ ਤੇ ਮੇਰੇ ਨਾਲ ਕੰਮ ਧੰਦਾ ਕਰੋ, ਕਿਉਂਕਿ ਹੱਥੀਂ ਕੰਮ ਅਸੀਂ ਬਹੁਤ ਕਰਦੇ ਸੀ। 2007-8 ਦੀ ਗੱਲ ਆ।
ਤੇ ਉਦੋਂ ਮਤਲਬ ਇਹ ਮੇਰੇ ਕੋਲੇ ਖੇਡਿਆ ਤੇ ਬਹੁਤ ਅਸੀਂ ਆਪਦਾ ਹੱਥੀਂ ਕੰਮ ਕਰਦੇ ਹੁੰਦੇ ਸੀ। ਆਪ ਝੋਨਾ ਗੁੱਡਣਾ, ਵੱਟਾਂ ਵੱਢਣੀਆਂ, ਰੇਹ ਖਿਲਾਰਨਾ, ਸਪਰੇਅ ਆਪ ਕਰਨੀ ਤੇ ਇਸ ਤਰ੍ਹਾਂ ਦੇ ਕੰਮ ਵੀ ਮੇਰੇ ਨਾਲ ਕਈ ਵਾਰੀ ਕਰਾ ਜਾਂਦੇ ਸੀ। ਬਹੁਤ ਬੰਦੇ ਯਾਰ, ਬੱਚੇ ਸਾਰੇ ਚੰਗੇ ਸੀ ਬਹੁਤ। ਬੜਾ ਉਹ ਸਮਾਂ ਯਾਦ ਆਉਂਦਾ ਵੀ ਅੱਜ ਕਿਤੇ ਹੋਣ ਯਾਰ ਖੇਡਦੇ ਤੇ ਬੜੇ ਘੁਲਾਈਏ ਪਿਆਰ ਨਾਲ, ਚਾਅ ਨਾਲ। ਕਿਉਂ ਅੱਜ ਤਾਂ ਜਵਾਕ ਹੀ ਨਹੀਂ ਆਉਂਦੇ ਯਾਰ, ਪਿਆਰ ਕਿਹਦੇ ਨਾਲ ਕਰੀਏ? ਕੱਲਾ ਕੱਲਾ ਜਵਾਕ ਸੀ, ਉਹ ਬਾਹਰ ਚਲਿਆ ਗਿਆ। ਜੇ ਕੋਈ ਆ ਛੋਟੇ ਰਹਿ ਗਏ, ਐਸਸੀ ਪਾਈ ਵਾਲਿਆਂ ਦੇ ਕੋਈ ਰਹਿ ਗਏ ਯਾਰ, ਕੋਈ ਚਿੱਟੇ 'ਤੇ ਲੱਗਿਆ ਫਿਰਦਾ, ਕੋਈ ਕੁਛ, ਨਾ ਯਾਰ ਵੱਡਾ ਦੇਂਦਾ, ਨਾ ਛੋਟਾ ਦੇਂਦਾ, ਨਾ ਬੁੜੀ ਨਾ ਕੁੜੀ, ਲੁੱਟ ਕੇ ਪਰੇ ਕਰਦੇ ਆ, ਮਾਰਦੇ ਆ, ਸੱਟ ਵੀ ਮਾਰਦੇ ਆ। ਡਰਦੇ ਲੋਕ ਦਿਨ ਸੇ ਤੋਂ ਬਾਅਦ ਘਰੇ ਨਿਕਲੇ, ਇਕੱਲੇ ਊਂ ਨਹੀਂ ਜਾਂਦੇ ਰਾਹ ਖੜੇ, ਜਿੱਥੇ ਸੁੰਨਾ ਰਾਹ ਉੱਥੇ ਲੁੱਟ ਲੈਂਦੇ ਆ ਖੜ੍ਹ ਕੇ। ਆਹ ਕੰਮ ਹੋ ਗਿਆ, ਨਾ ਕੋਈ ਪੁਲਿਸ ਆ, ਨਾ ਕੋਈ ਨਹੀਂ ਹੈ ਬਾਈ। ਵਾਲੀ ਵਾਰਸ ਪੰਜਾਬ ਦਾ ਆਪਦੇ ਹਿਸਾਬ ਹੀ ਤੁਰਿਆ ਫਿਰਦਾ, ਆਪਦੀ ਸਿਆਣਪ ਨਾਲ ਲੱਖ ਬਚ ਜਾ। ਇਸ ਤਰ੍ਹਾਂ ਬਾਈ ਬਹੁਤ ਕਾਰਜ ਕਰਦੇ ਨੇ। ਵੱਡਿਆਂ ਨੂੰ ਇੱਕ ਦਿਨ ਮੈਚ ਹੋਵੇ ਵੱਡਿਆਂ ਦਾ, ਫੋੜ ਹੋਣਾਂ ਦਾ, ਭਾਈ ਪਿੱਥੋਂ ਨਾਲ ਮੈਚ ਕਿਲੀ ਚਾਹਲਾਂ, ਅਸੀਂ ਵੀ ਚਲੇ ਗਏ, ਜਾਂਟੇ ਹੋਣੀ ਕਈ ਜਾਣੇ ਸੀ। ਇਹ ਭਾਈ ਢਾਈ ਤਿੰਨਾਂ ਕੁ ਪੁਆਇੰਟਾਂ 'ਤੇ ਹਾਰਨ ਮਗਰੋਂ ਜਦੋਂ ਅਸੀਂ ਗਏ ਤੇ ਇਹਨਾਂ ਦੇ 10 ਕੁ ਮਿੰਟ ਰਹਿਣ। ਤੇ ਅਸੀਂ ਕਿਹਾ ਕਿੰਨੇ ਕਿੰਨੇ ਪੁਆਇੰਟ ਆ? ਕਹਿੰਦੇ ਵੀ ਸਾਡੇ ਢਾਈ ਤਿੰਨ ਕੁ ਪੁਆਇੰਟ ਘੱਟ ਆ। ਉਹ ਮੈਂ ਕਿਹਾ ਫੋੜਾ ਉਰੇ ਆਇਆ, ਫੋੜ ਮੈਂ ਸੱਦ ਲਿਆ, ਮੈਂ ਬਾਹਰ ਉਰੇ ਆ, ਮੈਂ ਕਿਹਾ ਉਰੇ ਆ। ਕਹਿੰਦਾ ਹਾਂ ਚਾਚਾ। ਮੈਂ ਕਿਹਾ ਗੱਲ ਸੁਣ ਓਏ, ਤੂੰ ਉਹਨਾਂ ਨੂੰ ਪੁਆਇੰਟ ਦੇਈ ਜਾਂਦਾ ਪਿੱਥਲ, ਉਹ ਤੈਨੂੰ ਧੱਕਾ ਮਾਰਦਾ, ਖੂੰਜੇ 'ਤੇ ਲਿਆਉਂਦਾ ਤੇਰੇ ਮੂਹਰੇ ਭੱਜ ਕੇ, ਸੈੱਟ ਨੂੰ ਘੁਕਾਈ ਆਉਂਦਾ, ਘੁਕਾਈ ਆਉਂਦਾ, ਖੂੰਜੇ 'ਚ ਆ ਜਾਂਦਾ। ਇੱਥੋਂ ਤੈਨੂੰ ਧੱਕਾ ਮਾਰ ਕੇ ਬਾਹਰ ਕੱਢਦਾ, ਬਾਕੀ ਤੇਰੇ ਟਾਈਮ 20-25 ਤੇਰੇ ਸਕਿੰਟ ਹੋ ਜਾਂਦੇ ਆ। ਹੈਂ, ਤੂੰ ਜਾਂਦਾ ਕਿਉਂ ਨਹੀਂ ਟੱਚ ਲਾਉਂਦਾ? ਜਦੋਂ ਵਿਚਾਲੇ ਉਹ ਖੜ੍ਹੇ ਹੁੰਦੇ, ਉੱਥੋਂ ਭੱਜਦੇ ਆ, ਤੂੰ ਦੋਨਾਂ ਪਾਸੇ ਤੋਂ ਘੇਰ ਕੇ ਵਿਚਾਲੇ ਹੀ ਰੱਖ। ਲਾ ਕੇ ਜਾਣ ਸਾਰ ਸਿੱਧਾ, ਕਿਸੇ ਨੂੰ ਪੁੱਛ ਨਾ ਦੱਸ ਨਾ, ਸਿੱਧਾ ਹੀ ਮਾਰ ਟੱਚ। ਚਾਹੇ ਰਹਿ ਗਿਆ, ਊਂ ਵੀ ਦੇਈ ਜਾਂਦਾ। ਜਦੋਂ ਇਹਨੇ ਚਾਰ ਪੰਜ ਕੁ ਐਂ ਲਾਏ ਟੱਚ ਤੇ ਭਾਈ ਇਹਦੀ ਵਾਰੀ ਆਵੇ ਤੇ ਤਾਂ ਗਿਆਨੀ ਲੈ ਆਇਆ ਕਰੇ, ਇਹ ਰਹਿ ਜਾ ਕਰੇ, ਉਹੀ ਪੁਆਇੰਟ ਉੱਤੇ ਕਰ ਜਾ ਕਰਨ ਉਹ। ਤੇ ਭਾਈ ਫਿਰ ਇਹਨੇ ਚਾਰ ਟੱਚ ਲਾਏ ਸਿੱਧੇ ਰੱਖ ਕੇ ਤੇ ਫਿਰ ਇਹ ਜਿੱਤ ਗਏ। ਉੱਧਰ ਪੀਤੇ ਉਹਨਾਂ ਨੇ ਸਟਾਪ ਕਰਤੀ, ਇਹ ਪੁਆਇੰਟ ਲਿਆਇਆ ਤੇ ਚੱਲ ਭਰਾਵਾ, ਇਹ ਤਿੰਨਾਂ ਚੌਂ ਪੁਆਇੰਟਾਂ 'ਤੇ ਜਿੱਤ ਗਏ। ਬਾਹਰ ਆ ਕੇ ਤੇ ਸਾਰੇ ਭੱਜੇ ਫਿਰਨ ਮੇਰੇ ਦੁਆਲੇ ਦੁਆਲੇ, ਕਹਿੰਦੇ ਚਾਚਾ ਤੂੰ ਜਿਤਾਤਾ ਯਾਰ। ਉਹ ਮੈਂ ਕਿਹਾ ਜਿਤਾਤਾ ਨਹੀਂ, ਬੰਦੇ ਨੂੰ ਪਤਾ ਹੋਣਾ ਚਾਹੀਦਾ ਯਾਰ ਵੀ ਮੈਂ ਕਿਹੜੇ ਹੱਥੋਂ ਪੁਆਇੰਟ ਦੇਈ ਜਾਂਦਾ ਯਾਰ, ਹੱਥ ਬਦਲ ਦੇ, ਸਿੱਧਾ ਟੱਚ ਲਾ ਦੇ, ਲੱਤਾਂ ਫੜਦੇ, ਲੱਤਾਂ ਨਾ ਜਾਂ ਦੂਰ ਰਹਿ ਕੇ ਰਹਿ, ਉਹਨਾਂ ਤੋਂ ਪਰੇ ਰਹਿ, ਤੇਜ਼ੀ ਨਾਲ ਦੇ ਸਪ੍ਰਿੰਟ ਐ ਲਾ, ਜਿਵੇਂ ਆਪਾਂ ਬਿਜਲੀ ਵੱਜਦੀ ਹੁੰਦੀ ਆ, ਐਂ ਕਰਕੇ ਧੱਫਾ ਮਾਰ ਜ਼ੋਰ ਨਾਲ ਹਿੱਕ 'ਚ, ਚਾਹੇ ਉਹ ਹੈ ਨਹੀਂ ਜਾਂ ਤੂੰ ਹੈ ਨਹੀਂ। ਫਿਰ ਇੱਕ ਗੋਤਾ ਹੋਊਗਾ ਹੀ। ਜਦੋਂ ਅੱਧਾ ਰਹਿੰਦਾ, ਜਦੋਂ ਆਪਾਂ ਧੱਕਾ ਮਾਰਦੇ, ਤਿੰਨ ਕਰਮਾਂ ਬੰਦਾ ਪਿੱਛੇ ਹਟ ਜਾਂਦਾ ਤੇ ਉਦੋਂ ਨੂੰ ਜਿਹੜਾ ਤਕੜਾ ਰੇਡਰ ਹੁੰਦਾ, ਪਿੱਛੇ ਵਾਪਸ ਮੁੜ ਆਉਂਦਾ ਉਹਦੇ ਪਿਛਲ ਖੁਰਗੋਈ ਤੇ ਨੇੜੇ ਆ ਕੇ ਸਪ੍ਰਿੰਟ ਲਾ ਦੇ ਬਸ। ਤੇਰੇ ਇਹੀ ਹੱਥ ਹੁੰਦੇ। ਜੇ ਆਪਾਂ ਨੂੰ ਕੋਈ ਬੰਦਾ ਕੰਨੀ 'ਤੇ ਲਈ ਜਾਂਦਾ ਯਾਰ, 25 ਸਕਿੰਟ ਤਾਂ ਤੇਰੇ ਹੋ ਗਏ, 5 ਸਕਿੰਟਾਂ 'ਚ ਤੂੰ ਕੀ ਕਰ ਲੇਗਾ ਯਾਰ? 5 ਸਕਿੰਟ 'ਤੇ ਉਹਨੇ ਤੈਨੂੰ ਰੋਲ ਲਾ ਲੈਣਾ ਉੱਥੇ ਬਸ, ਟਾਈਮ ਪੁਆਇੰਟ ਉਹ ਦੂਜਾ ਟਾਈਮ ਹੋ ਜਾਣਾ, ਰਹਿ ਗਿਆ ਵੀ। ਇਹੋ ਜਿਹੀਆਂ ਗੱਲਾਂ ਨੂੰ ਸੋਚਣਾ ਪੈਂਦਾ। ਉਦੋਂ ਐਂ ਜਿਤਾਏ, ਜੇ ਘੁਲਾਏ ਕਰਕੇ ਮੈਨੂੰ ਪਿਆਰ ਆਵੇ, ਮੈਂ ਕਿਹਾ ਲੈ ਵੀ ਹਰਦੇ ਆ, ਤੇ ਹਰਦੇ ਹਰਦੇ ਜਿਤਾਏ। ਐਂ ਹੁੰਦਾ ਸਾਧ ਸੰਗਤ। ਤੇ ਐਵੇਂ ਕਹੀਏ ਇਹਨਾਂ ਨੇ ਵੀ ਮੇਰਾ ਮਾਣ ਬਹੁਤ ਕਰਿਆ। ਚਾਚੇ ਤੋਂ ਬਿਨਾਂ ਇਹ ਬੋਲਦੇ ਨਹੀਂ ਸੀ ਹੁੰਦੇ, ਬਾਈ ਤੋਂ ਬਿਨਾਂ ਨਹੀਂ ਸੀ ਬੋਲਦੇ, ਸਾਰੇ ਬਹੁਤ ਪਿਆਰ ਕਰਦੇ ਸੀ, ਮੈਂ ਵੀ ਇਹਨਾਂ ਦਾ ਬਹੁਤ ਕਰਦਾ ਸੀ। ਇਹ ਸਾਲ ਕੁ ਮੈਂ ਇਹਨਾਂ ਨੂੰ ਘੁਲਾਇਆ ਹੈ ਭਾਈ ਵਾਲੇ।
ਅਤੇ ਹੁਣ ਬਾਹਰ ਬੂਰ ਚਲੇ ਗਏ, ਕੁਛ ਇੱਥੇ ਹੈਗੇ। ਫੋਰਡ ਹੋਣੀ ਬਹੁਤ ਵਧੀਆ ਰੇਡਰ ਸੀ ਫੋਰਡ ਯਾਰ, ਮਾਰ ਗਏ ਗੋਡੇ ਵਿਚਾਰੇ ਨੂੰ ਗੱਲ ਕਰ ਤੇ ਬਹੁਤ ਤਕੜਾ ਰੇਡਰ ਬਣਨਾ ਸੀ ਇਹਨੇ। ਜ਼ਿਆਦਾ ਫੋੜ ਫੋੜ ਹੋ ਗਈ ਸੀ ਇਲਾਕੇ 'ਚ, ਇੰਨੀ ਸਪਰਿੰਟ ਲਾਉਂਦਾ ਸੀ ਇਹ ਤਕੜੀ, ਭੱਜ ਕੇ ਜਦੋਂ ਨਿਕਲਦਾ ਸੀ ਧੱਫਾ ਵੀ ਮਾਰਦਾ ਸੀ, ਜ਼ੋਰ ਨਾਲ ਬੰਦੇ ਨੂੰ ਦੂਰ ਕਰ ਦਿੰਦਾ ਸੀ। ਪੀਤਾ ਧੱਕੇ ਨਾਲ ਰੱਖਦਾ ਸੀ, ਇਹ ਵੀ ਤਕੜਾ ਸਟਾਪਰ ਸੀ, ਡਰਦੇ ਸੀ ਇਹ ਤੋਂ। ਕੀਪਾ ਵੀ ਚੰਗਾ ਹੀ ਕੰਨੀ ਲਾਉਂਦਾ ਸੀਗਾ, ਹਾਂ, ਉਹ ਵੀ ਚੱਕਦਾ ਸੀ, ਜੱਫਾ ਭਰਦਾ ਸੀ। ਐਂ ਇਹਨਾਂ ਦੀ ਬਹੁਤ ਇਲਾਕੇ 'ਚੋਂ ਬਹੁਤ ਮੈਚ ਜਿੱਤੇ ਆ ਇਹਨਾਂ ਨੇ। ਐਂ ਕਰਕੇ ਸਾਧ ਸੰਗਤ ਇਹਨਾਂ ਦੇ ਬਹੁਤ ਅਸੀਂ ਨਾਲ, ਇਹ ਮੇਰੇ ਨਾਲ ਰਹੇ ਆ, ਬਹੁਤ ਪਿਆਰ ਵੀ ਕਰਦੇ ਆ। ਕੰਮ ਵਿਗੜਿਆ ਅਨੰਦਪੁਰ ਸਾਡੇ ਲੱਗਦਾ, ਅਨੰਦਪੁਰ ਨੂੰ ਇਹ ਸਾਰੇ ਸਾਡੇ ਨਾਲ ਹੁੰਦੇ ਆ। ਆਹ ਸਾਰੇ ਆਪਣੇ ਗਿਆਨੀ ਹੋਣੀ, ਲਾਲੇ ਗਏ, ਇਹ ਆਪਣੇ ਲਾਲੀ ਹੋਣੀ ਵੀ ਹੁੰਦੇ ਜਦੋਂ ਇੱਥੇ ਸੀਗਾ ਇਹ। ਸਾਰਿਆਂ ਨੇ ਸਾਡੇ ਅਨੰਦਪੁਰ ਦਾ ਰਾਸ਼ਨ ਇਕੱਠਾ ਕਰਾਉਣਾ। ਜਮੀਰੇ ਦਾ ਮੁੰਡਾ ਰਵੀ ਹੁੰਦਾ ਸੀ, ਆਹ ਲਾਹੌਰੇ ਕਾ ਮੁੰਡਾ ਬਾਹਰ ਚਲਿਆ ਗਿਆ, ਆਹ ਗਿਆਨੀ ਹੁੰਦਾ ਤਾ ਆਪਣੇ ਲਾਲੇ ਕੇ ਕਾਲੇ ਦਾ। ਫਿਰ ਇਹ ਭਜਨ ਆਪਣੇ ਜੀਵੇ ਕੇ ਦੂਜੇ ਦਾ ਮੁੰਡਾ ਹੁੰਦਾ, ਭਜਨ ਦਾ ਮੁੰਡਾ ਵੀ ਹੁੰਦਾ ਸੀ ਅਤੇ ਜੀਵੇ ਕੇ ਨਿਰਮਲ ਦਾ ਮੁੰਡਾ ਵੀ ਹੁੰਦਾ ਸੀ। ਅਤੇ ਨਾਲ ਆਪਣੇ ਜਾਂਟੇ ਦਾ ਮੁੰਡਾ ਹੁੰਦਾ ਸੀ, ਫਾਲੇ ਦਾ ਮੁੰਡਾ ਹੁੰਦਾ ਸੀ, ਡਾਕਟਰ ਦਾ ਸੰਦੀਪ ਹੁੰਦਾ ਸੀ। ਇਹ ਹੁੰਦੇ, ਇਹ ਸਾਰੇ ਨਾਲ ਸਾਡੇ ਅਨੰਦਪੁਰ ਸਾਹਿਬ ਦੇ ਮਨਜਿੰਦਰ ਹੁੰਦਾ ਅਤੇ ਮਨਜਿੰਦਰ ਦਾ ਭਰਾ ਸਿੱਧੂ ਵੀ ਹੁੰਦਾ। ਇਸ ਤਰ੍ਹਾਂ ਕਰਕੇ ਸਾਰੇ ਸਾਡੇ ਨਾਲ ਰਲਦੇ, ਮਾਣੇ ਹੋਣੀ ਸਾਰੇ ਸੇਵਾ ਕਰਾਉਂਦੇ ਆ। ਟਰਾਲੀ 'ਤੇ ਬਾਲਣ ਬੂਲਣ ਦਾ ਕੰਮ ਕਰਦੇ ਆ। ਅਸੀਂ ਜਿਹੜੇ ਸਿਆਣੇ ਬੰਦੇ ਉਹ ਪੈਸੇ ਇਕੱਠੇ ਕਰਦੇ ਆ, ਮੈਂ ਅਲੌਸਮੈਂਟ ਕਰਦਾ ਹੁੰਦਾ। ਬਹੁਤ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ 7 ਦਿਨ ਇੱਥੇ ਸੇਵਾ ਕਰਾਉਂਦੇ ਆ ਅਤੇ 7 ਦਿਨ ਹੀ ਉੱਥੇ ਜਾਂਦੇ ਆ ਅਨੰਦਪੁਰ, ਉੱਥੇ ਵਰਤਾਉਣ ਦੀ ਸੇਵਾ ਕਰਦੇ ਆ ਬਾਰੀ ਸੁਧੇ ਇਹ। ਐਂ ਕਰਕੇ ਸਾਡਾ ਬਹੁਤ ਇਹਨਾਂ ਦੇ ਨਾਲ ਪਿਆਰ ਆ। ਅਤੇ ਦੋ ਤਾਂ ਦਿਨ ਤਾਂ ਭਾਈ ਵਾਲੀ ਸਾਡੇ ਲੰਘ ਜਾਂਦੇ ਆ, ਮੱਸਿਆ 'ਤੇ ਸੰਗਰਾਂਦ ਲੱਗਦੀ ਆ ਭਾਈ ਵਾਲੀ, ਉੱਥੇ ਇਹ ਸੇਵਾ ਕਰਦੇ ਰੋਟੀ ਵਰਤਾਉਣ ਦੀ। ਹੋਰ ਵੀ ਕੰਮ ਜਿਹੜੇ ਨਿੱਕਾ ਮੋਟਾ ਥਾਂ ਸੁੰਬਰਦਾ ਹੋ ਗਿਆ, ਸਾਫ਼ ਸਫਾਈਆ ਹੋ ਗਿਆ, ਅਤੇ ਇਹਨਾਂ ਨੇ ਪਹਿਲਾਂ ਇੱਕ ਦਿਨ ਜਾ ਕੇ ਉਹ ਧੋਣਾ ਜਿਹੜਾ ਆਪਣਾ ਹੁੰਦਾ ਜਿੱਥੇ ਚਾਹ ਪਾਣੀ ਪੀਣਾ, ਰੋਟੀ ਖਾਣੀ, ਉਹ ਸਾਰੇ ਨੂੰ ਕਮਰਿਆਂ ਨੂੰ ਧੋਣਾ, ਆਪਣੇ ਬਰਾਂਡੇ ਨੂੰ। ਹੁਣ ਤਾਂ ਅਸੀਂ ਵੱਡਾ ਸ਼ੈੱਡ ਪਾ ਤਾ, ਉਹਦੇ ਵਿੱਚ ਉਹਨੂੰ ਧੋ ਧਾ ਕੇ ਰੱਖਦੇ, ਉਹਦੇ ਵਿੱਚ ਤੱਪੜ ਵਿਛਾ ਲਈਦੇ ਆ, ਪੱਖੇ ਲਾ ਦਈਦੇ ਆ, ਉੱਥੇ ਬਹਿ ਕੇ ਸੰਗਤ ਪ੍ਰਸ਼ਾਦਾ ਛਕਦੀ ਆ। ਧੰਨ ਧੰਨ ਹੀ ਹੋਈ ਪਈ ਆ, ਬੱਲੇ ਬੱਲੇ। ਇੰਟਰਲੋਕ ਲਾ ਤੀ ਨਵੀਂ। ਐਂ ਕਰਕੇ ਬਹੁਤ ਇਹਨਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਸੀ ਸਾਰਿਆਂ ਦਾ। ਹਾਂ, ਇੱਥੋਂ ਆਪਾਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।